ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਹੁਮਸ ਭਰੀ ਗਰਮੀ ਕਰਕੇ ਝੋਨੇ ਦੀ ਫਸਲ ਤੇ ਹਲਦੀ ਰੋਗ ਤੇ ਤੇਲੇ ਦੇ ਹਮਲੇ ਨੇ ਕਿਸਾਨਾਂ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ ਹੈ। ਪੱਕ ਰਹੀ ਝੋਨੇ ਦੀ ਫਸਲ ਤੇ ਹੋਈ ਬੇਮੌਸਮੀ ਬਰਸਾਤ ਨੇ ਜਿੱਥੇ ਝਾੜ ਤੇ ਮਾੜਾ ਅਸਰ ਪਾਇਆ ਹੈ, ਉੱਥੇ ਮੌਸਮ 'ਚ ਪੈਦਾ ਹੋਈ ਹੁਮਸ ਭਰੀ ਗਰਮੀ ਕਾਰਨ ਝੋਨੇ ਤੇ ਪੈ ਰਹੇ ਹਲਦੀ ਰੋਗ ਅਤੇ ਤੇਲੇ ਦੇ ਹਮਲੇ ਨੇ ਕਿਸਾਨਾਂ ਨੂੰ ਫਿਕਰਾਂ ਦੇ ਵਿੱਚ ਪਾ ਦਿੱਤਾ ਹੈ। ਇਹ ਹਮਲਾ Punjab ਸਰਕਾਰ ਵੱਲੋਂ ਪ੍ਰਚਾਰਿਤ ਕੀਤੀ ਝੋਨੇ ਦੀ PR 126 ਦੀ ਕਿਸਮ ਨੂੰ ਵਧੇਰੇ ਹੈ। ਇਸ ਦੇ ਬਚਾਅ ਦੇ ਲਈ ਮਹਿੰਗੇ ਕੀਟਨਾਸ਼ਕ ਛਿੜਕਾਅ ਵੀ ਫੇਲ ਹੋ ਰਹੇ ਹਨ। ਮੌਸਮ ਦੇ ਬਦਲੇ ਇਸ ਮਿਜਾਜ਼ ਕਾਰਨ ਝੋਨੇ ਦੀ ਫਸਲ ਤੇ ਤੇਲੇ ਦਾ ਜ਼ਬਰਦਸਤ ਹਮਲਾ ਹੋ ਗਿਆ ਹੈ। ਝੋਨੇ ਦੇ ਬੂਟੇ ਤੇ ਪਏ ਦਾਣੇ ਦਾ ਦੋਧਾ ਮਿੱਠਾ ਹੁੰਦਾ ਹੈ ਔਰ ਇਸ ਰਸ ਨੂੰ ਤੇਲਾ ਯਾਨੀ ਕਿ ਜੀਵ ਚੂਸ ਰਿਹਾ ਹੈ। ਤੇਲੇ ਦੇ ਚੂਸਣ ਦਾ ਇਹ ਹਮਲਾ ਦਾਣੇ ਤੋਂ ਲੈ ਕੇ ਪੂਰੇ ਬੂਟੇ ਦੀਆਂ ਜੜ੍ਹਾਂ ਤੱਕ ਪਹੁੰਚ ਰਿਹਾ ਹੈ, ਜਿਸ ਨਾਲ ਪੂਰਾ ਬੂਟਾ ਹੀ ਪਰਾਲੀ ਦੇ ਵਿੱਚ ਬਦਲ ਜਾਂਦਾ ਹੈ। ਇਸ ਵਾਰ ਇਹ ਹਮਲਾ ਪਿਛਲੇ 2 ਸਾਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ, ਜਿਸ ਕਰਕੇ ਇਸ ਵਾਰ ਝਾੜ ਦੇ ਘਟਣ ਦਾ ਖਦਸ਼ਾ ਵਧੇਰਾ ਬਣ ਗਿਆ ਹੈ। ਤੇਲੇ ਤੋਂ ਇਲਾਵਾ ਹਲਦੀ ਡੋਡੀ ਰੋਗ ਰਹਿੰਦੀ ਕਸਰ ਵੀ ਕੱਢ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ ਪੈ ਰਹੀ ਇਸ ਤਿੱਖੀ ਹੁਮਸ ਭਰੀ ਤਪਸ ਕਾਰਨ ਚਾਵਲ ਦਾ ਦਾਣਾ ਪਟਾਕਾ ਮਾਰਿਆ। ਇਸ ਦੇ ਨਾਲ ਹੀ ਵਗਦੇ ਹੋਏ ਦੋਧੇ ਵਾਲੀ ਜਗ੍ਹਾ ਤੇ ਵਾਇਰਸ ਬਣ ਜਾਂਦਾ ਹੈ, ਜੋ ਹਲਦੀ ਰੰਗ ਦੀ ਗੁੰਡ ਬਣਾ ਦਿੰਦਾ ਹੈ। ਇਸ ਹਲਦੀ ਰੰਗੇ ਵਾਇਰਸ ਦੀ ਇਹ ਲਾਗ ਅੱਗੇ ਤੇਜ਼ੀ ਨਾਲ ਦੂਜੇ ਦਾਣਿਆਂ ਦਾ ਵੀ ਨੁਕਸਾਨ ਕਰਨ ਲੱਗਦੀ ਹੈ ਅਤੇ ਇਸ ਅਮਲ ਨਾਲ ਜਿੱਥੇ ਕਈ ਵਾਰ ਤਾਂ ਪੂਰਾ ਦਾਣਾ ਛਿੱਲੜ ਹੀ ਬਣ ਜਾਂਦਾ ਹੈ, ਉੱਥੇ ਇਸ ਰੋਗ ਦੇ ਹਮਲੇ ਨਾਲ ਇਸ ਦਾ ਰੰਗ ਵੀ ਬਦਰੰਗ ਜਾਂ ਕਾਲਾ ਹੋ ਜਾਂਦਾ ਹੈ। ਇਸ ਕਰਕੇ ਜਿੱਥੇ ਫਸਲ ਦਾ ਝਾੜ ਬਹੁਤ ਘਟਦਾ ਹੈ, ਉੱਥੇ ਮੰਡੀਕਰਨ ਮੌਕੇ ਵੀ ਗੁਣਵੱਤਾ ਦੀ ਕਮੀ ਕਾਰਨ ਇਸ ਦੀ ਹੋਰ ਵੀ ਬੇਕਦਰੀ ਹੋ ਜਾਂਦੀ ਹੈ। ਉਪਰੋਕਤ ਰੋਗਾਂ ਦੇ ਹਮਲਿਆਂ ਨੂੰ ਲੈ ਕੇ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਕਿਸਾਨ ਕੀਟਨਾਸ਼ਕ ਦਵਾਈਆਂ ਦੇ ਇੱਕ ਜਾਂ ਦੋ ਛਿੜਕਾਅ ਦੇ ਨਾਲ ਸਾਰ ਲੈਂਦੇ ਸੀ, ਉੱਥੇ ਹੀ ਇਸ ਵਾਰ ਮਹਿੰਗੀ ਦਵਾਈ ਦਾ ਤੀਜਾ ਛਿੜਕਾਅ ਕਰਕੇ ਵੀ ਕਈ ਥਾਈਂ ਰੋਕਥਾਮ ਨਹੀਂ ਹੋ ਰਹੀ ਹੈ। ਇਸ ਅਮਲ ਨੇ ਕਿਸਾਨ ਦੀਆਂ ਚਿੰਤਾਵਾਂ ਨੂੰ ਹੋਰ ਵੀ ਵਧਾ ਦਿੱਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਧਰਮਹੇੜੀ ਦੇ ਕਿਸਾਨ ਮਹਿਤਾਬ ਸਿੰਘ ਨੇ ਕਿਹਾ ਹੈ ਕਿ ਇਸ ਵਾਰ ਤੇਲੇ ਅਤੇ ਹਲਦੀ ਰੋਗ ਦਾ ਹਮਲਾ ਬਹੁਤ ਜ਼ਬਰਦਸਤ ਹੈ। ਇਸ ਦੀ ਰੋਕਥਾਮ ਤੀਜੇ ਕੀਟਨਾਸ਼ਕ ਛਿੜਕਾਅ ਨਾਲ ਵੀ ਨਹੀਂ ਹੋ ਰਹੀ ਹੈ। ਰਾਜ ਪੁਰਸਕਾਰੀ ਰਾਜ ਮੋਹਨ ਸਿੰਘ ਕਾਲੇਕਾ ਨੇ ਕਿਹਾ ਹੈ ਕਿ ਇਹ ਹਮਲਾ ਸਰਕਾਰ ਦੇ ਵੱਲੋਂ ਪ੍ਰਚਾਰੀ ਅਤੇ ਸਿਫਾਰਿਸ਼ ਕੀਤੀ ਝੋਨੇ ਦੀ PR 126 ਦੀ ਕਿਸਮ ਤੇ ਬਹੁਤ ਜ਼ਿਆਦਾ ਹੈ। ਉਹਨਾਂ ਕਿਹਾ ਕਿ ਸੂਬਾ ਸਰਕਾਰ ਮਾਹਿਰਾਂ ਰਾਹੀਂ ਇਸ ਦੀ ਰੋਕਥਾਮ ਬਾਰੇ ਵੀ ਪਹਿਲਾਂ ਜਾਣਕਾਰੀ ਦੇਵੇ ਤਾਂ ਕਿ ਜੋ ਕਿਸਾਨ ਭਵਿੱਖ ਦੇ ਵਿੱਚ ਨੁਕਸਾਨ ਤੋਂ ਬਚ ਸਕਣ। Bureau report, Ajit web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।